ਹਾਂ ਹਾਂ ਭੈਣੇ, ਦੱਸਦੀ ਆ ਇਹਨਾਂ ਨੂੰ, ਪੁੱਛ ਕੇ ਦੱਸਦੀ ਆ ਬਸ। ਹਾਂ, ਹੁਣੇ ਦੱਸਦੀ ਆ। ਮੇਰੀ ਗੱਲ ਸੁਣਿਓ।
ਹਾਂ।
ਮੇਰੀ ਇੱਕ ਸਹੇਲੀ ਆ, ਉਹਨਾਂ ਦੇ ਘਰੇ ਨਾ ਵਿਆਹ ਰੱਖਿਆ।
ਅੱਛਾ।
ਤੇ ਉਹਨਾਂ ਨੇ ਨਾ ਸਾਰੇ ਮੁਕਤਸਰ ਬਠਿੰਡੇ 'ਚ ਪਤਾ ਕਰ ਲਿਆ, ਕੋਈ ਨਵਾਂ ਬੰਗਾਲੀ ਟੈਂਟ ਨਹੀਂ ਮਿਲਿਆ ਉਹਨਾਂ ਨੂੰ।
ਅੱਛਾ।
ਤੇ ਉਹਨਾਂ ਨੇ ਨਾ ਹੁਣ ਆਪਾਂ ਨੂੰ ਕਿਹਾ ਵੀ ਉਹਨਾਂ ਨੂੰ ਕੋਈ ਨਵਾਂ ਬੰਗਾਲੀ ਟੈਂਟ ਪਤਾ ਕਰਕੇ ਦੇਣਾ ਆਪਾਂ।
ਅੱਛਾ, ਠੀਕ ਹੈ। ਇਹ ਕਿੱਡੀ ਕੀ ਗੱਲ ਆ, ਪਿੰਡ ਭੁੱਲਰ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਦੇ ਵਿੱਚ ਚਾਵਲਾ ਟੈਂਟ ਹਾਊਸ, ਉਹਨਾਂ ਨੇ ਜਮਾਂ ਨਵਾਂ ਹਜੇ ਕੱਲ ਪਰਸੋਂ ਹੀ ਬੰਗਾਲੀ ਟੈਂਟ ਪਾਇਆ। ਉਹਨਾਂ ਕੋਲੇ ਨਵੀਆਂ ਚਾਨਣੀਆਂ ਤੇ ਨਵੀਆਂ ਕਰਾਕਰੀ ਆ ਉਹਨਾਂ ਕੋਲੇ, ਉਹ ਬੰਦਿਆਂ ਕੋਲੇ, ਤੇ ਰੇਟ ਵੀ ਜਮਾਂ ਜਾਇਜ਼ ਲੈਂਦੇ ਆ। ਇਹ ਕਿੱਡੀ ਕੀ ਗੱਲ ਆ, ਚੱਲ ਆਪਾਂ ਹੁਣੇ ਬੁੱਕ। ਲੈ ਬਈ, ਆ ਆ ਗਿਆ ਚਾਵਲਾ ਟੈਂਟ ਹਾਊਸ। ਜਿਹੜਾ ਇਹ ਚਾਵਲਾ ਟੈਂਟ ਹਾਊਸ ਆ, ਇਹ ਪੈ ਜਾਂਦਾ ਪਿੰਡ ਭੁੱਲਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਪਿੰਡ ਭੁੱਲਰ ਜਿਹੜਾ ਦੋਦੇ ਕੌਣੀ ਦੇ ਬਿਲਕੁਲ ਨਾਲ ਰਹਿ ਜਾਂਦਾ, ਨਹਿਰਾਂ ਉੱਤੇ ਪਿੰਡ ਆ। ਤੇ ਇਹ ਜਿਹੜਾ ਟੈਂਟ ਹਾਊਸ ਆ, ਇਹਦੇ ਉੱਤੇ ਜਿਹੜਾ ਬੰਗਾਲੀ ਟੈਂਟ ਆ, ਇਹ ਬਿਲਕੁਲ ਨਵਾਂ ਆਇਆ। ਇਹ ਹਜੇ ਪਰਸੋਂ ਹੀ ਆਇਆ ਤੇ ਇਹਦੇ ਅਸੀਂ ਅੱਜ ਹੀ ਆ ਲਿਫਾਫੇ ਲਾਏ ਆ। ਚੁੰਨੀਆਂ ਤੁਸੀਂ ਵੇਖ ਸਕਦੇ ਹੋ, ਇੱਥੇ ਤੁਹਾਨੂੰ ਹਰੇਕ ਕਲਰ ਦੀਆਂ ਚੁੰਨੀਆਂ, ਹਰੇਕ ਤਰ੍ਹਾਂ ਦਾ ਜਿਹੜਾ ਡਿਜ਼ਾਈਨ ਆ ਤੁਹਾਨੂੰ। ਜਿਹੜਾ ਟੈਂਟ ਹਾਊਸ ਆ, ਇਹ ਬਹੁਤ ਹੀ ਪੁਰਾਣਾ ਟੈਂਟ ਹਾਊਸ ਆ ਤੇ ਇੱਥੇ ਜਿਹੜਾ ਸਮਾਨ ਆ ਟੈਂਟ ਦਾ ਹਰ ਸਾਲ ਨਵਾਂ ਬਦਲਿਆ ਜਾਂਦਾ। ਉਹਦੇ ਕਰਕੇ ਜਿਹੜਾ ਇਹ ਬੰਗਾਲੀ ਟੈਂਟ ਆ, ਇਹ ਹਜੇ ਪਰਸੋਂ ਹੀ ਆਇਆ ਆ। ਤੁਸੀਂ ਦੇਖ ਸਕਦੇ ਹੋ, ਆ ਜਿਹੜੇ ਬੀਮ ਪਏ ਆ ਬਿਲਕੁਲ ਨਵੇਂ ਆ। ਇਹ ਕੋਈ ਰੰਗ ਕੀਤੇ ਹੋਏ ਨਹੀਂ, ਬਿਲਕੁਲ ਨਵੇਂ ਬੀਮ ਆ। ਤੇ ਇੱਥੇ ਤੁਹਾਨੂੰ ਹਰੇਕ ਤਰ੍ਹਾਂ ਦੀ ਕਰਾਕਰੀ ਮਿਲ ਜੂਗੀ, ਜਿਹੜੀ ਤੁਸੀਂ ਚਾਹੋ, ਜਿੰਨੀ ਮਹਿੰਗੀ ਤੋਂ ਮਹਿੰਗੀ ਚਾਹੋ ਉਹ ਤੁਹਾਨੂੰ ਮਿਲ ਜੂਗੀ। ਤੇ ਆਹ ਤੁਸੀਂ ਚੁੰਨੀਆਂ ਦੇ ਰੰਗ ਦੇਖ ਸਕਦੇ ਹੋ। ਇਸ ਤੋਂ ਇਲਾਵਾ ਵੀ ਤੁਹਾਨੂੰ ਮਿਲ ਜਾਣਗੇ। ਗੇਟ ਬਣਵਾਉਣੇ ਆ ਤੁਸੀਂ, ਕਿਸੇ ਵੀ ਤਰ੍ਹਾਂ ਦਾ ਟੈਂਟ ਦਾ ਕੰਮ ਕਰਾਉਣਾ ਕਰਾ ਸਕਦੇ ਹੋ। ਲੈ ਕੇ ਜਾਣਾ, ਛੱਡ ਕੇ ਜਾਣ ਦਾ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਗੀ। ਤੁਸੀਂ ਇੱਥੇ ਇੱਕ ਵਾਰੀ ਆਓ ਤੇ ਇਹਦਾ ਜਿਹੜਾ ਐਡਰੈਸ ਆ ਤੁਹਾਨੂੰ ਆਪਾਂ ਇਸ ਵੀਡੀਓ ਦੀ ਸਕਰੀਨ ਉੱਪਰ ਦੇ ਦਾਂਗੇ। ਤੁਸੀਂ ਇੱਕ ਵਾਰੀ ਇਹਨਾਂ ਦੇ ਨਾਲ ਕੰਟੈਕਟ ਜ਼ਰੂਰ ਕਰੋ ਤੇ ਤੁਹਾਨੂੰ ਜਿਹੜੇ ਰੇਟ ਆ ਦੂਜਿਆਂ ਨਾਲੋਂ ਬੜੇ ਵਾਜਬ ਰੇਟ ਮਿਲਣਗੇ। ਤੇ ਇੱਥੇ ਕੋਈ ਇਦਾਂ ਦਾ ਨਹੀਂ ਹੈਗਾ ਵੀ ਆਪਾਂ ਇਹ ਜਲੂਸ ਵਾਲਾ ਕੰਮ ਨਹੀਂ ਹੈਗਾ, ਵੀ ਇੱਥੇ ਕੋਈ ਇਦਾਂ ਦਾ ਕੰਮ ਨਹੀਂ ਹੈਗਾ ਵੀ ਜਲੂਸ ਕੱਢਣਗੇ। ਪੂਰੀ ਫੁੱਲ ਗਾਰੰਟੀ ਦੇ ਨਾਲ ਕੰਮ ਹੁੰਦਾ। ਤੁਸੀਂ ਇੱਕ ਵਾਰੀ ਇੱਥੇ ਜ਼ਰੂਰ। ਲੈ ਵੀ ਹੁਣ ਤੁਹਾਡੀ ਸਹੇਲੀ ਨੂੰ ਦੱਸ ਦੀ ਵੀ ਚਾਵਲਾ ਟੈਂਟ ਹਾਊਸ ਪਿੰਡ ਭੁੱਲਰ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਵਾਰੀ ਜ਼ਰੂਰ ਆਉਣਾ, ਕਿਉਂਕਿ ਉਹ ਨਵਾਂ ਬੰਗਾਲੀ ਟੈਂਟ ਭਾਲਦੀ ਸੀ ਤੇ ਨਵਾਂ ਹਜੇ ਪਰਸੋਂ ਹੀ ਆਇਆ। ਤੇ ਆ ਅੱਜ ਹੀ ਮੇਰੇ ਸਾਹਮਣੇ ਆ ਤੁਸੀਂ ਲਿਫਾਫੇ ਪਏ ਦੇਖ ਸਕਦੇ ਹੋ, ਲਿਫਾਫੇ ਇਹਨਾਂ ਨੇ ਅੱਜ ਹੁਣੇ ਹੀ ਖੋਲੇ ਆ। ਤੇ ਤੁਸੀਂ ਇੱਥੇ ਇੱਕ ਵਾਰੀ ਜ਼ਰੂਰ ਆਓ, ਤੁਹਾਨੂੰ ਹਰੇਕ ਤਰ੍ਹਾਂ ਦੇ ਡਿਜ਼ਾਈਨ ਮਿਲਣਗੇ। ਆਪਦੀ ਸਹੇਲੀ ਨੂੰ ਦੱਸ ਦੀ ਤੇ ਜਿਹੜਾ ਨੰਬਰ ਆ ਉਹ ਸਕਰੀਨ ਉੱਤੇ ਚੱਲਦਾ ਪਿਆ। ਓਕੇ, ਠੀਕ ਆ ਹੁਣ?
ਓਕੇ।
ਓਕੇ।